ਜਦੋਂ ਆਈਆਂ ਸੀ ਨਾ, ਮੇਰੇ ਵਾਸਤੇ ਸਾਰੀਆਂ ਸੋਨਾ ਸੀ ਤੇ ਹੁਣ ਵੀ ਸੋਨਾ ਹੀ ਆ, ਮਗਰ ਤਰੀਕੇ ਨਾਲ ਰਹੋ ਤਾਂ ਨਾ। ਮੈਂ ਵੀ ਇੱਕੋ ਤੇ ਤੁਸੀਂ ਸਾੜ ਖਾਣ ਡਈਆਂ ਜੇ, ਕੰਮ ਨਹੀਂ ਹੋਣ ਦੇਣ ਡਈਆਂ। ਦੋਵੇਂ ਭੈਣਾਂ ਇੱਕੇ ਰੱਸੀ ਵਗੀਆਂ ਈ।
ਹਾਂਜੀ ਮੰਮੀ, ਤੁਸੀਂ ਬੜੇ ਚੁੱਪ ਕਰਕੇ ਬੈਠੇ ਜੇ।
ਕੀ ਕਰਾਂ ਚੁੱਪ ਕਰਕੇ ਨਾ ਬਵਾਂ ਤੇ? ਬਾਹਰ ਬੈਠੀ ਸਾਂ ਡਾਈਨਿੰਗ ਟੇਬਲ ਤੇ, ਉਹ ਦੋਵੇਂ ਭੈਣਾਂ ਆਈਆਂ ਈ।
ਹੂੰ। ਹੂੰ।
ਇੰਨਾ ਮੇਰਾ ਉਹਨਾਂ ਨੇ ਸਿਰ ਖਾਧਾ ਇੰਨਾ ਪੁੱਛ ਕੁਛ ਨਾ, ਦੋਵੇਂ ਇੱਕੇ ਹੀ ਗੱਲਾਂ ਕਰੀ ਜਾਂਦੀਆਂ।
ਹੂੰ।
ਆਹ ਇੱਕ ਜਿਹੜਾ ਬੰਦਾ ਆਇਆ ਸੀ, ਮੰਮੀ ਉਹਦੀ ਗੱਲ ਸੱਚੀ ਹੋ ਸਕਦੀ ਹੈ, ਉਹ ਬੰਦਾ ਸੱਚਾ ਹੋ ਸਕਦਾ ਹੈ, ਅੰਜੂ ਇਸ ਤਰ੍ਹਾਂ ਹੋ ਸਕਦੀ।
ਹੂੰ।
ਮੈਂ ਚੁੱਪ ਕਰੋ, ਕੋਈ ਨਹੀਂ ਕੁਛ ਹੁੰਦਾ, ਕੋਈ ਨਹੀਂ ਸੱਚਾ ਹੈਗਾ। ਮੈਂ ਕਿਹਾ ਮੈਂ ਸੱਚੀ, ਮੇਰੀਆਂ ਅੱਖਾਂ ਨਹੀਂ ਬੰਦ ਹੈਗੀਆਂ, ਤੁਸੀਂ ਮੈਨੂੰ ਸਿਖਾਓ ਨਾ, ਮੈਂ ਜਾਣਦੀ ਕੀ ਕਰਨਾ ਕੀ ਨਹੀਂ।
ਹੂੰ। ਹੂੰ।
ਨਹੀਂ ਮੰਮੀ, ਤੁਸੀਂ ਸਮਝਦੇ ਨਹੀਂ ਗੱਲ ਨੂੰ, ਇੱਦਾਂ ਉਹਦਾ ਮੈਨੂੰ ਜੋ ਉਹਨਾਂ ਦੇ ਮਨ ਚ ਆਇਆ ਦੋਵਾਂ ਨੇ ਮੈਨੂੰ ਪੜ੍ਹਾਇਆ। ਮੈਂ ਅੱਕ ਕੇ ਸੜ ਕੇ ਅੰਦਰ ਆ ਗਈ। ਤੇ ਮੇਰੀ ਸੁਣ ਗੱਲ, ਮੈਂ ਆ ਬੈਠੀ ਬੈਠੀ ਸੋਚਣ ਡਈ ਹਾਂ ਨਾ ਵੀ ਪੁੱਤ ਗਹਿਣਾ ਜਿਹੜਾ ਰਹਿੰਦਾ ਨਾ ਬਣਾਉਣ ਵਾਲਾ, ਉਹ ਵੀ ਬਣਾ ਲਿਆ, ਸ਼ਾਮਾਂ ਨੂੰ ਲੈ ਆ।
ਹੂੰ। ਹਾਂਜੀ। ਹੂੰ।
ਪੈਸੇ ਬਾਹਰ ਦੇ ਕੇ ਨਾ ਸਮਾਨ ਸਾਰਾ ਚੁੱਕ ਲਿਆ, ਤੇ ਜਿਹੜਾ ਘਰ ਵੀ ਪਿਆ ਵਾ ਉਹ ਵੀ, ਤੇ ਜਿਹੜਾ ਅੰਜੂ ਕੋ ਪਿਆ ਵਾ ਉਹ ਵੀ, ਸਾਰਾ ਇਕੱਠਾ ਕਰਕੇ ਨਾ।
ਹੂੰ। ਹੂੰ। ਅੱਛਾ।
ਮੇਰੀ ਸੁਣਦਾ ਨਾ ਗੱਲ?
ਅੰਜੂ ਦਾ ਜਿਹੜਾ, ਮੇਰੀ ਗੱਲ ਸੁਣੋ, ਉਹ ਤਾਂ ਰਹਿਣ ਦਿਓ, ਉਹਦੇ ਕੋਲ ਕੋਈ ਗੱਲ ਨਹੀਂ, ਉਹਦੇ ਕੋਲ ਹੀ ਆ।
ਪੁੱਤ ਨਹੀਂ ਨਹੀਂ, ਮੇਰੀ ਸੁਣ ਗੱਲ, ਜਦੋਂ ਵਿਆਹ ਹੋਊਗਾ ਨਾ ਉਦੋਂ ਦਊਂਗੀ, ਠੀਕ ਹੈ?
ਹਾਂ।
ਹਲੇ ਮੈਂ ਸਾਰਾ ਇਕੱਠਾ ਕਰਕੇ ਆਪਣੇ ਕੋਲ ਰੱਖ ਲੈਂਦੀ ਹਾਂ, ਆਪਣੀ ਅਲਮਾਰੀ 'ਚ। ਮੈਂ ਆਪਣੀ ਜ਼ਿੰਮੇਵਾਰੀ ਨਾਲ ਰੱਖੂੰਗਾ। ਜਦੋਂ ਉਹਨੇ ਕਿਤੇ ਜਾਣਾ ਆਉਣਾ ਹੋਊਗਾ, ਜਿਹੜਾ ਸਮਾਨ ਮੰਗੂਗਾ ਉਹ ਮੈਂ ਦੇ ਦਿਆ ਕਰੂੰਗੀ। ਵੀ ਕੱਲ੍ਹ ਨੂੰ ਅੱਗੇ ਵੇਲਾ ਇੱਕ ਵਾਰ ਤਾਂ ਨਿਕਲ ਗਿਆ ਈ, ਹੁਣ ਅਗਲਾ ਤਾਂ ਸਾਂਭ ਲਈਏ।
ਮੇ- ਮੰਮੀ, ਤੁਹਾਨੂੰ ਸਾਰਾ ਤਾਂ ਪਤਾ ਚੰਗੀ ਤਰ੍ਹਾਂ ਅਗਲਾ ਕਿੰਨੇ ਕੱਢਿਆ ਤੇ ਕੌਣ ਕੱਢਣ ਵਾਲਾ ਵਾ। ਨਾਲੇ ਮੇਰੀ ਗੱਲ ਸੁਣਦੀ, ਅੰਜੂ ਤੇ ਸ਼ੱਕ ਕਰਦੇ ਜੇ? ਤੁਹਾਨੂੰ ਪਤਾ ਤਾਂ ਹੈਗਾ ਵਾ ਉਹ ਇਦਾਂ ਦੀ ਨਹੀਂ ਹੈਗੀ, ਉਹਨੂੰ ਕੀ ਲੋੜ ਆ ਦੱਸ, ਕੱਲ ਹੀ ਸ਼ੱਕ ਕਰਦੇ ਜੇ ਉਹਦੇ ਤੇ?
ਓਹੋ ਵੇ ਖੋਤਿਆ, ਸ਼ੱਕ ਨਹੀਂ ਕਰਨ ਡਈ, ਅਸਲੀਅਤ ਕਹਿਣ ਡਈ ਵੀ ਚੱਲ ਮੈਂ ਸਾਂਭੂਗੀ, ਉਹਨੇ ਕੰਮ ਧੰਦੇ ਲੱਗੀ ਰਹਿਣਾ, ਕੱਲ ਨੂੰ ਭੱਜਾ ਦੌੜੀ ਹੋਣੀ, ਵਿਆਹ ਹੋਣਾ, ਉਦੋਂ ਬਾਅਦ ਮੈਂ ਕੱਢ ਕੇ ਦਊਂਗੀ।
ਹੂੰ।
ਸਮਾਨ ਉਦੋਂ ਹੀ ਦੇਈਦਾ ਵਾ, ਪਹਿਲੋਂ ਨਹੀਂ ਦੇਈਦਾ।
ਮੇਰੀ ਗੱਲ ਸੁਣੋ, ਤੁਸੀਂ ਹੈਗੇ ਜੇ ਬਜ਼ੁਰਗ, ਤੁਹਾਡੇ ਤੋਂ ਪਤਾ ਲੱਗ ਕੋਈ ਤ- ਤ- ਸੁੱਤਿਆਂ ਨੂੰ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਚਾਬੀ ਕਿੱਥੇ ਕਿੱਥੇ ਨਹੀਂ ਪਈ ਹੈ।
ਓ ਮੈਂ ਆਪਣੇ ਕੋਲ ਰੱਖ ਕੇ ਸੋਇਆ ਕਰਨੀ, ਤੂੰ ਟੈਨਸ਼ਨ ਨਾ ਲਾ। ਮੈਂ ਉਦੋਂ ਦੀ ਬੜੀ ਮੈਂ ਸਿੱਧੀ ਹੋ ਗਈ ਹਾਂ।
ਆਹੋ, ਪਹਿਲਾਂ ਵੀ ਤੁਹਾਡੇ ਕੋਲ ਹੀ, ਕਿੰਨੀ ਕੁ ਕੋਲ ਰੱਖੀ ਤੁਸੀਂ।
ਉਦੋਂ ਮੈਂ ਸਾਰਿਆਂ ਤੇ ਵਿਸ਼ਵਾਸ ਕਰਦੀ ਸਾਂ, ਹੁਣ ਨਹੀਂ ਮੈਨੂੰ ਕਿਸੇ ਤੇ ਵਿਸ਼ਵਾਸ ਹੈਗਾ। ਹੁਣ ਮੈਨੂੰ ਆਪਣੇ ਆਪ ਤੇ ਹੀ ਆ, ਮੈਂ ਚੀਜ਼ਾਂ ਸਾਂਭ ਕੇ ਆਪ ਰੱਖਣੀਆਂ।
ਹੂੰ।
ਚਾਬੀ ਕੋਲ ਰੱਖਿਆ ਕਰਨੀ, ਜਿਸ ਤਰ੍ਹਾਂ ਮਰਜ਼ੀ ਮੈਂ ਰੱਖਾਂ। ਮੈਂ ਕਮਰੇ 'ਚ ਇਕੱਲੀ ਨੇ ਬੂਹਾ ਬੰਦ ਕਰਕੇ ਸੋਇਆ ਕਰਨਾ, ਕੌਣ ਆਊਗਾ ਮੇਰੇ ਬੂਹੇ 'ਚ?
ਆ ਕੀ ਸੋਨਾ ਸੋਨਾ ਸੋਨਾ, ਸੋਨੇ ਤੋਂ ਬਿਨਾਂ ਨਹੀਂ ਵਿਆਹ ਹੋ ਸਕਦਾ ਹੈ?
ਪੁੱਤ ਪਾਉਣਾ ਤੇ ਪੈਂਦਾ ਹੀ ਆ ਨਾ ਗਹਿਣਾ ਨੂੰਹ ਧੀ ਨੂੰ। ਹੁਣ ਉਹਨਾਂ ਨੂੰ ਵੀ ਤਾਂ ਪਾਇਆ ਸੀ, ਵਿਆਹ ਕੇ ਲਿਆਂਦਾ ਸੀ, ਤੈਨੂੰ ਵੀ ਪਾਉਣਾ ਵਾ।
ਮੇਰੀ ਗੱਲ ਸੁਣੋ, ਉਹ ਬੰਦਾ ਪੈਸਾ ਆਪਦਾ ਕੋਈ ਸਾਂਭ ਲੈਂਦਾ ਵਾ, ਕੋਈ ਚੀਜ਼ ਬਣਾ ਲੈਂਦਾ, ਕੀ ਸੋਨਾ ਦੱਸ ਹੈ? ਆ ਨਿਕਲ ਗਿਆ, ਚੰਗੇ ਰਹੇ ਆ ਦੱਸ। ਨਾਲੇ ਆਪਾਂ ਕਿਹੜਾ ਕੋਈ ਏਡਾ ਵਿਆਹ ਕਰਨਾ ਤਕੜਾ, ਕੋਈ ਬਹੁਤ ਧੂਮ ਧਾਮ ਨਾਲ ਵਿਆਹ ਕਰਨਾ ਵੀ ਸੋਨਾ ਪਾਉਣਾ ਹੀ ਜ਼ਰੂਰੀ ਕਿਤੇ। ਮੈਨੂੰ ਇਹ ਗੱਲ ਨੀ ਸਮਝ ਲੱਗਦੀ।
ਤੇ ਆਪਣੇ ਆਪਣੇ ਘਰ ਤੇ ਪੁੱਤ ਰੀਝ ਉਹਦੀ ਪੂਰੀ ਕਰਨੀ ਕਿ ਨਹੀਂ ਕਰਨੀ? ਵੀ ਉਹ ਵੀ ਨਹੀਂ ਉਹਨੂੰ ਦੇਣੀ?
ਠੀਕ ਹੈ ਮੰਮੀ, ਉਹ ਤਾਂ ਤੁਹਾਡੀ ਗੱਲ ਸਹੀ ਹੈ, ਹੁਣ ਹੁਣ ਕਰਨਾ ਹੀ ਤਾਂ ਹੈਗਾ ਹੀ ਆ।
ਆਹੋ, ਤੇ ਫਿਰ ਮੈਂ ਆਪਣੇ ਕੋਲ ਰੱਖੂੰਗੀ, ਤੁਸੀਂ ਵਿਆਹ ਕਰਕੇ ਆਓਗੇ, ਬਹੋਗੇ, ਖਲੋਗੇ, ਜਾ ਕੇ ਕੱਢ ਕੇ ਦਊਂਗੀ, ਲੈ ਪੁੱਤ ਪਾ। ਤੇ ਪਹਿਲਾਂ ਹੀ ਉਹਨੂੰ ਦੇ ਛੱਡਾਂ।
ਆਹੋ, ਉਹ ਤੇ ਗੱਲ ਤੁਹਾਡੀ ਸਹੀ ਹੋਣਾ।
ਤਰੀਕੇ ਨਾਲ ਪੁੱਤ ਚੱਲ, ਅੱਗੇ ਹੀ ਹੱਥ ਲੱਗ ਗਏ ਸਾਨੂੰ ਅੱਗੇ ਹੀ, ਹੁਣ ਦੁਬਾਰਾ ਨਾ ਹੱਥ ਲੱਗ ਜਾਣ ਵੀ ਅਸੀਂ ਵਿਆਹ ਕਰਨ ਜੋਗੇ ਵੀ ਨਾ ਰਹੀਏ, ਵੀ ਸਾਰਾ ਲੁੱਟ ਖੁੱਟ ਕੇ ਹੀ ਲੈ ਜਾਣ ਲੋਕੀ। ਹੁਣ ਚੋਰ ਤੇ ਲੱਭਾ ਨਹੀਂ ਅਜੇ ਤੱਕ ਕੋਈ ਵੀ ਕਿਹੜਾ ਲੈ ਗਿਆ ਤੇ ਕਿਹੜਾ ਨਹੀਂ, ਤੇ ਲੱਭਾ ਹੀ
ਕਿੱਥੇ ਲੱਭਾ?
ਤੇ ਫੇਰ ਤੇ ਫਿਰ ਆਪੇ ਹੀ ਹੁਣ ਸਤਰਕ ਹੋ ਜਾਈਏ ਨਾ।
ਲੱਭਾ ਹੁੰਦਾ ਤਾਂ ਕਢਾ ਨਾ ਲੈਂਦਾ ਮੈਂ। ਪਤਾ ਹੀ ਹੈ ਮੰਮੀ ਚੋਰ ਦਾ, ਕਿਤੇ ਭੁੱਲ ਹੈ ਚੋਰ ਦੀ? ਚੋਰ ਕਿਤੇ ਬਾਹਰ ਦਾ, ਕਿਤੇ ਘਰ ਦਾ ਹੀ ਆ। ਕੌਣ ਆ ਤੁਹਾਨੂੰ ਪਤਾ ਤਾਂ ਹੈ ਚੰਗੀ ਤਰ੍ਹਾਂ ਹੈ। ਇੱਕੋ ਤਾਂ ਹੈਗੀ ਆ ਜਿਹੜੀ ਕਹਿੰਦੀ ਸੀ ਮੈਨੂੰ ਦੇ ਦਿਓ ਹਿੱਸਾ ਦੇ ਦਿਓ ਮੈਨੂੰ, ਇਹ ਆ ਪੈਸੇ ਕੱਢਣ ਦਾ ਕੰਮ ਉਹਦਾ ਹੀ ਆ, ਅਹ ਚੋ- ਸੋਨਾ ਕੱਢਣ ਦਾ, ਤੇ ਨਾਲ ਜਿਹੜੇ ਮੇਰੇ ਪੈਸੇ ਵੀ ਪਏ ਸੱਚ ਮੰਮੀ ਥੋੜੇ ਬਹੁਤੇ ਉਹਦੇ ਵਿੱਚ।
ਤੇ ਕੱਢਿਆ ਤੇ ਉਹਨੇ, ਤੇ ਨਾਂ ਤੇ ਉਹਦਾ ਲਾਉਂਦੀ ਨਾ ਉਹ ਅੰਜੂ ਦੇ ਨਾਂ ਲਾਉਣ ਡਈ ਆ ਨਾ ਅਗਲੀ।
ਅੰਜੂ ਦਾ ਅੰਜੂ ਦਾ ਤਾਂ ਲਾਉਣਾ ਹੀ ਲਾਉਣਾ ਨਾਲ, ਪਤਾ ਤਾਂ ਹੈਗਾ ਵੀ ਉਹਦਾ ਨਾਂ ਲੱਗ ਜੇ ਤੈਨੂੰ ਕੱਢ ਦੇਣ ਤੇ ਮੇਰਾ ਕੰਮ ਸੂਤਰ ਨਾ ਆਵੇ। ਹੱਦ ਹੋ ਗਈ ਇਹਦੇ ਲਈ, ਏਦਾਂ ਥੋੜੀ ਹੁੰਦਾ ਵਾ। ਆਹੋ, ਤੁਸੀਂ ਕੀ ਚਾਹੁੰਦੇ ਨਹੀਂ ਦੱਸੋ ਮੈਨੂੰ।
ਮੈਂ ਇਹੀ ਚਾਹੁੰਦੀ ਹਾਂ ਵੀ ਉਹ ਮੈਨੂੰ ਫਿਰ ਗਹਿਣਾ ਫੜਾ ਦੇਵੇ ਤੇ ਮੈਂ ਸਾਂਭ ਲਵਾਂ, ਇਸ ਕਰਕੇ ਮੈਂ ਆਨੀ ਹਾਂ ਪੁੱਤ।
ਗਹਿਣਾ ਸਾਂਭ ਲਵਾਂ?
ਆਹੋ।
ਕਾਹਦੇ ਲਈ ਗਹਿਣਾ ਸਾਂਭ ਲਵਾਂ ਮੰਮੀ? ਮੇਰੀ ਗੱਲ ਸੁਣ, ਉਹਦੇ ਕੋਲ ਹੈਗਾ ਵਾ, ਸੇਫ ਹੈ ਉਹਦਾ ਗਹਿਣਾ, ਲੋੜ ਨਹੀਂ ਉਹਦੇ ਮੰਗਣ ਦੀ।
ਹੂੰ।
ਨਾਲੇ ਮੇਰੀ ਗੱਲ ਸੁਣ, ਕੱਲ ਉਹ ਬੰਦਾ ਆਇਆ, ਤੁਸੀਂ ਉਹਦੀਆਂ ਗੱਲਾਂ ਪਿੱਛੇ ਲੱਗ ਕੇ ਇਹ ਗੱਲਾਂ ਕਰੀ ਜਾਂਦੇ ਜੇ, ਇਹ ਚੰਗੀ ਗੱਲ ਕਿਤੇ? ਉਹ ਕੀ ਸੋਚੂਗੀ? ਉਹਨੇ ਤੇ ਇਹੋ ਸੋਚਣਾ ਨਾ ਕਿ ਬੰਦੇ ਦੇ ਪਿੱਛੇ ਲੱਗ ਗਏ ਤੇ ਮੇਰੇ ਤੋਂ ਗਹਿਣਾ ਮੰਗਣ ਲੱਗ ਪਏ।
ਨਹੀਂ, ਮੈਂ ਉਹ ਬੰਦੇ ਦੇ ਪਿੱਛੇ ਨਹੀਂ ਲੱਗੀ ਪੁੱਤ।
ਮੇਰੀ ਗੱਲ ਸੁਣ, ਨਾਲੇ ਜਿਹੜੀ ਜਿਹੜੀ ਚੀਜ਼ ਉਹ ਅੰਜੂ ਦੇ ਕੋਲ ਹੀ, ਉਹ ਕਿਤੇ ਗਈ ਗਈ ਹੈ ਅਜੇ ਤੱਕ? ਉਹਦੇ ਕੋਲ ਹੀ ਪਈ ਹਲੀ।
ਮਨ ਤੇਰਾ ਕੀ ਇਰਾਦਾ ਵੀ ਨਾ ਮੰਗਾ?
ਰਹਿਣ ਦੇ, ਰਹਿਣ ਦੇ, ਲੋੜ ਨਹੀਂ ਮੰਮੀ, ਕੋਈ ਗੱਲ ਨਹੀਂ ਹੈ, ਮੈਂ ਵੇਖ ਲੂੰਗਾ। ਅੰਜੂ ਨਹੀਂ ਕਿਤੇ ਖੜ ਸਕਦੀ, ਮੈਨੂੰ ਯਕੀਨ ਉੱਤੇ ਪੂਰਾ। ਆਹੋ, ਲੋੜ ਨਹੀਂ ਹੈ।
ਮੇਰੀ ਸੁਣ ਲੈ ਗੱਲ, ਜੇ ਕੱਲ ਨੂੰ ਕੋਈ ਗੱਲ ਹੋਈ ਤੇ ਮੇਰੇ ਨਾਲ ਕੋਈ ਗੱਲ ਨਹੀਂ ਉਹ ਕਰਨੀ ਫਿਰ। ਆਪਣਾ ਹੱਥ ਫੜੇ ਹੀ। ਹੂੰ। ਚਲੋ
ਆਹੋ, ਤੁਸੀਂ ਹੱਥ ਖੜੇ ਕਰਦਿਆ ਕਰੋ, ਪਹਿਲਾਂ ਵੀ ਚਾਬੀ ਚੰਗੀ ਤਰ੍ਹਾਂ ਸਾਂਭੀ ਨਹੀਂ ਤੁਸੀਂ।
ਹੁਣ ਮੈਂ ਸਾਂਭੂਗੀ ਨਾ
ਆਹੋ, ਤੇ ਸਾਂਭ ਲੈਣਾ ਜਿਹੜਾ ਦੂਜਾ ਪਿਆ ਵਾ, ਪਰ ਜਿਹੜਾ ਅੰਜੂ ਦੇ ਕੋਲ ਪਿਆ ਉਹ ਰਹਿਣ ਦੋ ਉਹਨੂੰ ਪਿਆ, ਉਹ ਚੰਗੇ ਨਹੀਂ ਲੱਗਦਾ।
ਸਦਾ।
ਮੇਰੀ ਗੱਲ ਸੁਣੋ, ਮਹਾ ਮਹਾ ਤੇ ਵਿਆਹ ਹੋਣ ਲੱਗਾ ਮੇਰਾ ਹੈ, ਕੁੜੀ ਲੱਭੀ ਕਿਤੇ, ਜੇ ਉਹਦੇ ਮਨ 'ਚ ਆ ਗਈ ਨਾ ਕਿਤੇ ਗੱਲ ਇਹੋ ਜੀ, ਤੇ ਇਹ ਨਾ ਛੱਡ ਛੁੱਟ ਕੇ ਨਿਕਲ ਜੇ ਤੇ ਮੁੜ ਕੇ ਬੈਠੇ ਰਹੀਏ।
ਨਾ ਤੇਰਾ ਕੀ ਇਰਾਦਾ ਵੀ ਅੱਗੇ ਉਹ ਹੱਥ ਫੇਰ ਗਈ ਫੇਰ ਫੇਰ ਦੇਵੇ, ਹੁਣ ਵੀ ਨਾ ਮੈਂ ਸਤਰਕ ਹੋਵਾਂ ਹੈ? ਤਾਂ ਮੈਂ ਨਹੀਂ, ਮੈਨੂੰ ਮੈਨੂੰ ਸਾਂਭਣ ਦਿਓ, ਮੈਂ ਸਾਂਭਣਾ ਆਪਣੇ ਕੋਲ।
ਉਹ ਜਿਹੜਾ ਦੂਜਾ ਪਿਆ ਤੁਹਾਨੂੰ ਮੈਂ ਕਹਿਣ ਦਿਆ ਸਾਂਭ ਲਿਓ, ਪਰ ਜਿਹੜਾ ਅੰਜੂ ਦੇ ਕੋਲ ਪਿਆ ਉਹ ਨਾ ਲਵਾਓ, ਉਹ ਪਈ ਰਹਿਣ ਦਿਓ ਉਹਦੇ ਕੋਲ ਜਿਹੜਾ ਹੈਗਾ, ਕਿਤੇ ਨਹੀਂ ਲੈ ਕੇ ਜਾਂਦੀ ਉਹ, ਉਹ ਰਹਿਣ ਦਿਓ। ਉਹ ਤੇ ਕੱਲ ਹੀ ਸ਼ੱਕ ਕਰਨ ਦੇ ਜੇ, ਉਹ ਕਰ ਸਕਦੀ ਏਦਾਂ ਕਿਤੇ ਭਲਾ? ਉਹ ਗੱਲਾਂ ਕਰੀ ਜਾਂਦੇ। ਤੁਹਾਨੂੰ ਮੈਂ ਫੇਰ ਇੱਕ ਵਾਰੀ ਕਹਿਣ ਦਿਆ ਜੇ, ਮਹਾ ਮਹਾ ਕੁੜੀ ਆਈ ਹੈ, ਮੁੜ ਕੇ ਇਹ ਨਾ ਮੇਰਾ ਵਿਆਹ ਵਿਆਹ ਨਾ ਹੋਵੇ, ਮੁੜ ਕੇ ਪਾ ਲਿਓ ਸੋਨਾ ਜਿਹਨੂੰ ਪਾਉਣਾ। ਆਹੋ, ਬੈਠੇ ਰਹੋ ਸੋਨੇ ਨੂੰ।
ਚੱਲ ਵੇ ਭਰਾ ਜਾ, ਨਾ ਲਵਾ, ਮੈਂ ਆਪਣਾ ਸਾਂਭ ਲੈਣੀ ਜਿਹੜਾ ਮੇਰੇ ਕੋਲ ਪਿਆ, ਉਹ ਤਾਂ ਮੈਂ ਆਪਣੇ ਵੱਸ ਚ ਕਰਾਂ।
ਆਹ ਹੂੰ ਉਹ ਆਹੋ, ਜੇ ਕੋਈ ਮੰਗਦੀ ਮੰਗਦੀ ਦੇ ਦਿਆ ਕਰੋ, ਕੁਛ ਨਹੀਂ ਹੁੰਦਾ, ਕਿਤੇ ਨਹੀਂ ਲੈ ਚੱਲੀ ਸੋਨਾ।
ਜੋ ਕੁਛ ਉਹਦੇ ਕੋਲ ਹੈਗਾ ਨਾ ਉਹੀ ਸਾਂਭੇ, ਟਾਈਮ ਆਊਗਾ ਤਾਂ ਦਊਂਗੀ।
ਹੂੰ ਜਿੱਥੇ ਸ਼ੱਕ ਕਰਨ ਵਾਲਾ ਨਾ ਉੱਤੇ ਕਰੋ, ਉਹਦੇ ਧਿਆਨ ਰੱਖਿਆ ਕਰੋ।
ਭਲੇ ਵੀ ਦੇ ਦਿਓ ਵੇ, ਉਸੇ ਕਰਕੇ ਤੇ ਸਾਂਭਣਾ ਮੈਂ, ਗੱਲ ਨਹੀਂ ਸਮਝਦਾ।
ਆਹੋ, ਫਿਰ ਉੱਤੇ ਧਿਆਨ ਰੱਖੋ ਨਾ, ਫਿਰ ਅੰਜੂ ਤੇ ਕਾਹਦੀ ਸ਼ੱਕ ਕਰਨ ਦੇ ਜੇ?
ਜਿੱਥੇ ਮਰਜ਼ੀ ਹੋਵੇ, ਮੇਰੇ ਮੇਰੇ ਵਾਸਤੇ ਸਾਰੇ ਚੋਰ,
ਲੈ ਉਹ ਸੁਣਨ ਵਾਲਾ ਵੇ ਕਿਤੇ।
ਤੇ ਮੈਂ ਤਾਂ ਹੀ ਸਾਂਭਣਾ ਵਾ। ਵੇ ਮੂਰਖਾ, ਮੈਂ ਤਾਈਓ ਸਾਂਭਣਾ ਵਾ ਵੀ ਮੈਂ ਕਿਸੇ ਨੂੰ ਕੁਛ ਕਵਾਂ ਨਾ, ਮੈਂ ਆਪਣੀ ਚੀਜ਼ ਆਪ ਸਾਂਭ ਲਵਾਂ, ਸਮਝ ਲੱਗੀ? ਚੱਲ ਜਾ ਪਰੇ ਹੋ।
ਹਾਂ, ਪਰ ਮੇਰੀ ਗੱਲ ਸੁਣੋ, ਪਰ ਤਾਂ ਮੈਂ ਹੋ ਜਾਣਾ ਵਾ, ਚੱਲ ਜਾਣਾ ਵਾ, ਪਰ ਉੱਤੋਂ ਨਾ ਲਵਾਇ ਲੋ ਸੁਣਾ, ਮੇਰੀ ਗੱਲ ਸੁਣ ਲਓ ਸਿੱਧੀ ਜੀ। ਹਾਂ, ਫੇਰ ਉਹ ਗੱਲਾਂ ਤੁਹਾਡੀ।
ਪਹਿਲਾਂ ਉਹਨੂੰ ਜੇ ਤੇ ਉਹ ਪਹਿਲਾਂ ਫੜਾਇਆ ਹੁੰਦਾ ਨਾ ਕਿਤੇ ਅੰਜੂ ਨੂੰ, ਅੱਜ ਜਾਣਾ ਨਹੀਂ ਕਿਤੇ ਵੀ।
ਮੈਂ ਮੈਂ ਕਾਕਾ, ਮੈਂ ਲਵਾ ਕੇ ਆਪਣੇ ਗਲ 'ਚ ਥੋੜੀ ਪਾਉਣਾ ਵਾ, ਇੰਨਾ ਨਹੀਂ ਪਾਉਣਾ ਵਾਧੂ।
ਹਾਂ, ਬਚਿਆ ਰਹਿਣਾ ਸੀ ਮਾਤਾ ਅੰਜੂ ਦੇ। ਹਾਂ, ਸਾਰਾ ਸੋਨਾ ਬਚਿਆ ਹੋਣਾ, ਕੋਈ ਗੱਲ ਦੀ ਕੋਈ ਟੈਨਸ਼ਨ ਨਹੀਂ ਹੋਣੀ।
ਓਏ ਜਾ ਵੇ ਭਰਾ, ਤੂੰ ਵੀ ਦੋਵੇਂ ਪਾਸੇ ਹੋ ਜਾਂਦੇ ਜੇ ਕਿ ਤੁਹਾਨੂੰ ਕੋਈ ਪਤਾ ਥੋੜੀ ਲੱਗਦਾ ਕਿ ਕਿੱਥੋਂ ਮਾਂ ਬੋਲਣ ਡਈ, ਕਿੱਥੋਂ ਨਹੀਂ ਬੋਲਣ ਡਈ।
ਨੁਕਸਾਨ ਕਰਾ ਕੇ ਰੱਖਤਾ ਫੜ ਕੇ।
ਉਹ ਜਿਹੜਾ ਹੈਗਾ ਉਹ ਤੇ ਸਾਂਭੀਏ ਖਾਂ, ਜਿੱਥੇ ਹੱਥ ਫੇਰ ਗਿਆ ਉਹਨੂੰ ਤਾਂ ਹੁਣ ਭੁੱਲੋ, ਬਾਕੀ ਨੂੰ ਤਾਂ ਸਾਂਭੋ। ਚੱਲ ਜੇ ਰਾਣਾ ਆਂਦਾ ਨਾ ਵੀ ਮੰਮੀ ਉਹਦੇ ਕੋਲ ਨਹੀਂ ਚੀਜ਼ਾਂ ਲੈਣੀਆਂ ਤੇ ਮੈਂ ਨਹੀਂ ਲੈਂਦੀ, ਤੇ ਚੋਰ ਦਾ ਤਾਂ ਮੈਨੂੰ ਪਤਾ ਹੀ ਆ ਕਿਹੜਾ ਵਾ ਚੋਰ, ਕਿੰਨੇ ਕੀਤੀ ਚੋਰੀ। ਮਗਰ ਹੁਣ ਕਹੀਏ ਕੀ, ਚੋਰ ਦਾ ਤਾਂ ਮੈਨੂੰ ਪੱਕਾ ਪਤਾ ਵਾ, ਜਿਹੜਾ ਚੋਰ ਹੈ ਨਾ ਘਰ 'ਚ ਹੀ ਹੈਗਾ।
ਹਾਂਜੀ। ਵੜ ਲਿਆਓ। ਦੀਦੀ, ਦੀਦੀ, ਕੀ ਹੋਇਆ ਤੁਹਾਨੂੰ? ਦੀਦੀ, ਉੱਠੋ ਦੀਦੀ। ਮੰਮੀ, ਮੰਮੀ, ਆ ਕੇ ਵੇਖੋ ਦੀਦੀ ਨੂੰ ਕੀ ਹੋ ਗਿਆ ਵਾ। ਦੀਦੀ,
ਕੁਝ ਨਹੀਂ ਹੋਇਆ ਇਹਨੂੰ, ਪਾਣੀ ਪਿਆ ਘੁੱਟ ਮਾਸਾ, ਕੁਝ ਨਹੀਂ ਹੋਇਆ।
ਰਣਜੀਤ ਭਾਜੀ, ਅੰਜੂ ਦੀਦੀ, ਆਇਓ ਦੀਦੀ।
ਉੱਠ ਪਾ ਨੂੰ, ਕੁਛ ਨਹੀਂ ਆਇਆ ਇਹਨੂੰ, ਠਾਲ ਚੰਗੀ ਤਰ੍ਹਾਂ।
ਪਾ- ਹੁਣੇ ਇਹਨਾਂ ਨੂੰ ਕਿਹਾ ਦੀਦੀ, ਪਾਣੀ ਲੈ ਕੇ ਆਇਓ ਤੁਸੀਂ। ਦੀਦੀ,
ਪਾਣੀ ਪੂਣੀ ਪਿਆਓ ਇਹਨੂੰ।
ਦੀਦੀ, ਉੱਠੋ ਦੀਦੀ, ਤੁਹਾਨੂੰ ਕੀ ਹੋਇਆ ਵਾ? ਰਣਜੀਤ ਭਾਜੀ, ਆਇਓ ਨਾਲ।
ਇਹ ਫੜੋ, ਦਿਓ।
ਓਏ ਆ ਜਾ ਇੱਧਰ, ਪਾਣੀ ਪਿਉਣਾ ਇੱਥੇ।
ਆ ਦੀਦੀ, ਆ ਨਾਲ ਮੈਂ।
ਉਹ ਕੁਛ ਨਹੀਂ ਹੋਇਆ ਇਹਨੂੰ।
ਦੀਦੀ, ਉੱਠੋ ਦੀਦੀ।
ਛਿੱਟੇ ਤੇ ਉਹ ਛੱਡ ਪਰਾਂ, ਮੈਂ ਕਹਿਣ ਦਿਆਂ।
ਦੀਦੀ, ਉੱਠੋ।
ਪਾਣੀ ਦੇ ਇਹਨੂੰ ਥੋੜਾ ਜਿਹਾ।
ਦੀਦੀ,
ਆ ਵੇਖ ਲੈ,
ਇਹ ਵੀ ਡਰਾਮੇ ਕਰਦੀ ਰਹਿੰਦੀ ਹੈ।
ਲੱਗਦਾ ਸਵੇਰ ਦਾ ਨਾਸ਼ਤਾ ਨਹੀਂ ਕੀਤਾ, ਮੈਂ ਤਾਂ ਬਣਾਇਆ ਸੀ।
ਮੈਨੂੰ ਤੇ ਆਪ ਨਹੀਂ ਪਤਾ ਇਹਨਾਂ ਨੇ। ਦੀਦੀ, ਕੁਝ ਖਾਧਾ ਤੁਸੀਂ ਸਵੇਰ ਦਾ?
ਲੈ ਖਾਣ ਤੋਂ ਬਿਨਾਂ ਰਹਿੰਦੀ ਆ, ਰੋਟੀ
ਜ਼ਿਆਦਾ ਖਾ ਲਿਆ ਹੋਣਾ ਇਹਨੇ।
ਇੱਥੇ ਬਹਿ ਜਾਓ।
ਖਾਣ ਤੇ ਡਈ ਸੀ, ਰੋਟੀ ਖਾਂਦੀ ਪਈ ਸੀ, ਖਾਧੀ ਰੋਟੀ ਰਾਟੀ ਸਭ ਕੁਝ ਖਾਧਾ, ਆਰਾਮ ਹੋ ਜਾਣਾ ਆਪੇ ਉਹਨੂੰ।
ਪਾਣੀ ਫੜਾਇਓ ਦੀਦੀ, ਪਾਣੀ ਪੀਓ ਦੀਦੀ।
ਇਹਨੂੰ ਕਹ ਪਖੰਡ ਘੱਟ ਕਰਿਆ ਕਰ, ਰੋਜ਼ ਡਿੱਗ ਪੈਂਦੀ ਆ ਨਵੇਂ ਤੋਂ ਨਵਾਂ ਕੰਮ ਤੋਂ ਬਚਣ ਦੇ ਮਾਰੇ ਨਾ, ਇਦਾਂ ਨਾ ਕਰਿਆ ਕਰ। ਆਹ
ਤੁਹਾਡੇ ਸਾਹਮਣੇ ਉਹ ਠੀਕ ਨਹੀਂ ਹੈਗੀ, ਤੁਸੀਂ ਇਹਨੂੰ ਪਖੰਡ ਕਹਿੰਦੇ ਜੇ।
ਕੀ ਹੋਇਆ ਇਹਨੂੰ? ਕੁਛ ਨਹੀਂ ਹੋਇਆ ਇਹਨੂੰ।
ਕੁਛ ਨਹੀਂ ਹੋਇਆ, ਚੱਕਰ ਖਾ ਕੇ ਡਿੱਗ ਗਏ ਆ, ਤੁਹਾਨੂੰ ਖੁਦ ਨੂੰ ਹੋਣਾ ਚਾਹੀਦਾ ਵਾ। ਆਓ ਮੇਰੇ ਨਾਲ ਡਾਕਟਰ ਕੋਲ ਖੜੀਏ ਇਹਨਾਂ ਨੂੰ।
ਡਾਕਟਰ ਖੜੇ ਜਿਹੜੇ
ਨਹੀਂ ਨਹੀਂ,
ਕੋਈ ਗੱਲ ਨਹੀਂ, ਦੋ
ਮੈਂ ਚੱਕਰ ਆਏ ਇਹਨੂੰ ਕੀ ਹੋਣਾ?
ਡਾਕਟਰ ਤੇ ਜਾਣ ਦੀ ਲੋੜ ਨਹੀਂ, ਮੂੰਹ ਤੇ ਛਿੱਟਾ ਮਾਰ, ਠੀਕ ਹੋ ਜਾਏਗੀ ਵੈਸੇ।
ਦੋ ਮਿੰਟ ਲੰਮੀ ਪਾਓ, ਇਹਨੇ ਆਪੇ ਠੀਕ ਹੋ ਜਾਣਾ ਵਾ।
ਉਹ ਤੂੰ ਛੱਡ, ਆਪੇ ਠੀਕ ਉਹਨੂੰ, ਕੁਛ ਨਹੀਂ
ਲੰਮੀ ਪਾ ਦੋ ਦੋ ਮਿੰਟ,
ਠੀਕ ਕਿੱਦਾਂ ਹੋ ਜਾਊਗਾ ਦੱਸ, ਉਹਨਾਂ ਕੋ ਹੋਸ਼ ਨਹੀਂ ਹੁੰਦੀ।
ਹੋਇਆ।
ਆ ਜਾਣੀ ਹੋਸ਼ ਆਪੇ ਹੀ।
ਦੀਦੀ, ਦੀਦੀ ਉੱਠੋ, ਦੀਦੀ, ਦੀਦੀ, ਦੀਦੀ ਉੱਠੋ, ਦੀਦੀ ਹੋਸ਼ ਕਰੋ ਦੀਦੀ। ਭਾਜੀ ਚਲੋ ਮੇਰੇ ਨਾਲ, ਇਹਨਾਂ ਨੂੰ ਖੜੀਏ ਡਾਕਟਰ ਕੋ।
ਆਓ ਖੜੋ ਡਾਕਟਰ ਤੋਂ ਇਹਨੂੰ ਕਿ ਡਾਕਟਰ ਵਿਹਲਾ ਏਡਾ ਕੇ ਇਹਨੂੰ ਤੀਜੇ ਦਿਨ ਡਾਕਟਰ ਕੋਲ ਲੈ ਜਾਓ ਇਹਨੂੰ। ਕੁਛ ਨਹੀਂ ਹੋਇਆ ਇਹਨੂੰ, ਪਾਣੀ ਛਿੱਟੇ ਛਿੱਟੇ ਮਾਰ, ਕੁਛ ਨਹੀਂ ਹੋਇਆ ਇਹਨੂੰ।
ਇਹਨੇ ਕੋਈ ਨਾ ਕੋਈ ਡਰਾਮਾ ਖੇਡਣਾ ਹੁੰਦਾ ਵਾ ਵੀ ਕੋਈ ਕੰਮ ਨਾ ਸਿਰੇ ਚੜ ਜਾਵੇ।
ਆਹੋ ਆ।
ਰਹਿਣ ਦੇ ਹੋਰ
ਅੱਛਾ, ਇੰਨੇ ਚਿਰ ਦੀ ਉਹ ਇਸ ਘਰ ਵਿੱਚ, ਉਦੋਂ ਤਾਂ ਕਿੰਨੇ ਕੁ ਡਰਾਮੇ ਕਰਨ ਦੀ ਏ, ਅੱਜ ਤੁਹਾਨੂੰ ਡਰਾਮਾ ਲਿਖਣ ਡਿਆ ਪਿਆ ਦਾ।
ਟਾਈਮ ਨਹੀਂ, ਉਹ ਟਾਈਮ ਨਹੀਂ ਕਰਨਾ ਹੁੰਦਾ, ਉਹ ਟਾਈਮ ਆ ਗਿਆ ਤਾਂ ਕਰਦੀ ਪਈ ਆ। ਆਹ
ਥੋੜਾ ਨਾ ਪਾਣੀ ਦੀਆਂ ਛਿੱਟਾਂ ਮਾਰ ਦੇ।
ਤੁਹਾਡੇ ਸਾਹਮਣੇ ਮੈਂ ਪਾਣੀ ਦੇ ਛਿੱਟਾ ਮਾਰਨੀ ਆ, ਤੁਸੀਂ ਤੁਹਾਨੂੰ ਹਸਪੀਟਲ ਖੜਨਾ ਚਾਹੀਦਾ ਜਾਂ ਡਾਕਟਰ ਕੋਲ ਖੜੋ ਇਹਨਾਂ ਨੂੰ।
ਉਹ ਕੁਛ ਨਹੀਂ ਹੋਇਆ ਇਹਨੂੰ, ਤੂੰ ਪਰਵਾਹ ਨਾ ਕਰ ਇਹਦੀ।
ਨਹੀਂ, ਮੈਂ ਪਰਵਾਹ ਤਾਂ ਨਹੀਂ, ਬਸ ਮੈਂ ਕਿਹਾ ਕੀ ਪਤਾ ਸਿੱਧਾ ਨਾਸ਼ਤਾ ਕੀਤਾ ਕਿ ਨਹੀਂ ਕੀਤਾ, ਘਰੇ ਭੁੱਖ ਨਾਲ ਆ ਗਏ ਹੁਣ ਚੱਕਰ ਮਾਰੀ
ਦੀਦੀ
ਉਹ ਖਾਂਦੀ ਪਈ ਸੀ
ਜਾਂਦੇ।
ਖਾਧਾ ਤੁਸੀਂ ਸਵੇਰ ਦਾ ਕੁਛ ਕਿ ਨਹੀਂ?
ਰੋਟੀ।
ਦੀਦੀ ਹੋਸ਼ ਕਰੋ।
ਲੋ ਆ ਗਈ, ਆ ਗਈ ਹੋਸ਼।
ਆ ਗਈ ਹੋਸ਼, ਲੈ ਬਸ ਐਵੇਂ ਬਿਨਾਂ ਗੱਲ ਤੋਂ ਗੱਲ ਨਹੀਂ ਕੋਈ ਬਾਤ ਨਹੀਂ।
ਦੀਦੀ
ਮੈਂ ਤੁਹਾਨੂੰ ਆਖਣ ਤੇ ਡਈ ਹਾਂ ਵੀ ਲੰਮੇ ਪਾ ਦੋ, ਆਪੇ ਆ ਜਾਣੀ ਹੋਸ਼। ਹੋ ਜਾਂਦਾ ਆਪੇ।
ਕਿੱਦਾਂ ਦੇ ਜੇ ਤੁਸੀਂ ਸਾਰੇ?
ਉਹ ਮੇਰੀ ਗੱਲ
ਤੁਹਾਡੇ 'ਚ ਇਨਸਾਨੀਅਤ ਨਾਮ ਦੀ ਕੋਈ ਚੀਜ਼ ਹੈਗੀ ਆ?
ਹੈਗੀ ਆ, ਇਹਨੂੰ ਨਾ ਠਾਲ ਚੰਗੀ ਦੀ ਛੇਤੀ ਕਰ ਤੇ ਇਹਨੂੰ ਕਹਿ ਜਾ ਮੇਰੇ ਲਈ ਕੁਛ ਬਣਾ ਕੇ ਲਿਆ, ਭੁੱਖ ਲੱਗੀ ਮੈਨੂੰ। ਆਹ
ਉਹ ਤੁਹਾਡੀ ਇਸ ਘਰ ਦੀ ਨੌਕਰਾਣੀ ਨਹੀਂ ਆ ਕਿ ਜਿਹੜਾ ਕੋਈ ਕੰਮ ਕਰੇ, ਠੀਕ ਹੈ ਨਾ? ਉਹ ਅੱਗੇ ਸਵੇਰ ਦੀ ਕਰਨ ਨਹੀਂ ਡਈ ਕੰਮ ਉਹ।
ਕਿਹੜਾ ਕੰਮ ਕਰਦੀ? ਮੈਨੂੰ ਤਾਂ ਕੋਈ ਦਿਖ ਨਹੀਂ ਕੰਮ ਕਰਦੀ।
ਅੱਛਾ, ਆ ਸਵੇਰ ਦਾ ਤੁਹਾਡੇ ਖੁ- ਸਵੇਰ ਦਾ ਰੋਟੀ ਕਿੱਥੋਂ ਖਾਧੀ ਜੇ? ਇੰਨੇ ਬਣਾਈ ਤਾਦੀ ਖਾਂਦੇ ਜੇ। ਤੇ ਸਵੇਰ ਦਾ ਕਿਚਨ ਕਿਹਨੇ ਸਾਫ਼ ਕੀਤਾ? ਇਹੋ ਕਰਨ ਦੀ ਹੈ, ਸਵੇਰ ਦਾ ਕੰਮ ਕਰਨ ਦੀ ਹੈ, ਉਹ ਨੀ ਤੁਹਾਨੂੰ ਦਿਖਦਾ ਕੀ?
ਨਵਾਂ ਨਵਾਂ ਪਖੰਡ ਨਾ ਪਖੰਡ ਨਹੀਂ ਮੁੱਕਦੇ ਇਹਨਾਂ ਦੇ।
ਉੱਠੋ ਉੱਠੋ ਲਾਈ ਆ, ਉਹਨੂੰ ਉਠਾ ਕੇ ਅੰਦਰ ਲੰਮੀ ਪਾ, ਆਪੇ ਹੋਸ਼ ਆ ਜਾਣੀ ਆ। ਦਸ ਮਿੰਟ ਡੀਕੋ ਤਾਂ ਸਹੀ, ਐਵੇਂ ਰੌਲਾ ਪਾਇਆ ਈ ਓ। ਅੰਦਰ ਪਾ ਇਹਨੂੰ ਜਾ ਕੇ।
ਹੋਸ਼ ਤੇ ਕਰੋ, ਇੱਕ ਵਾਰੀ ਅੱਖਾਂ ਤੇ ਖੋਲੋ। ਹੁਣ ਮੈਂ ਇਹਨਾਂ ਨੂੰ ਇਕੱਲੀ ਕਿੱਧਰ ਲੈ ਕੇ ਜਾਵਾਂ? ਦੀਦੀ ਅੱਖਾਂ ਤੇ ਖੋਲੋ, ਹੋਸ਼ ਤੇ ਕਰੋ।
ਇਹ ਕਰਦੀਆਂ ਕੀ ਇਹ? ਲੱਗਦਾ ਸਾਰਾ ਪਖੰਡ ਸਾਡੀਆਂ ਹੀ ਘਰ ਤੇ ਆ ਗਿਆ। ਸਾਡੇ ਘਰ ਕੇ ਸਾਡੀਆਂ ਨੂੰਹਾਂ ਨੂੰ ਕਰਨਾ ਆ ਗਿਆ, ਹੋਰ ਤੇ ਕਿਸੇ ਦੇ ਘਰ ਹੁੰਦਾ ਹੀ ਨਹੀਂ ਕੰਜਰਖਾਨਾ, ਇੱਥੇ ਹੀ ਆ। ਪੰਜ ਕੁ ਮਿੰਟ ਬਾਅਦ ਡਿੱਗ ਪੈਂਦੀਆਂ ਈ, ਪਖੰਡ ਫੜ ਲੈਂਦੀਆਂ ਈ। ਇਹਨੂੰ ਜਿਹੜੇ ਚੱਕਰ ਚੜੇ ਆ, ਕੋਈ ਚੱਕਰ ਚੁੱਕਰ ਨਹੀਂ ਹੈਗੇ, ਐ ਪਖੰਡ ਕਰਦੀ ਐ। ਅੰਦਰ ਜਾ ਕੇ ਲੰਮੀਆਂ ਪਾਓ। ਰੌਲਾ ਪਾਇਆ ਕਿੱਡਾ, ਚੁੱਕ ਲੋ ਚੁੱਕ ਲੋ, ਫੜ ਲੋ ਫੜ ਲੋ।
ਮੰਮੀ ਤੁਸੀਂ ਕਿਹੋ ਜਿਹੇ ਦੇ ਜੇ ਗੱਲਾਂ ਕਰਨ? ਜੇ ਪਖੰਡ ਕਰਦੀ ਹੁੰਦੀ ਤੁਹਾਨੂੰ ਹੋਸ਼ ਨਾ ਆ ਜਾਂਦੀ? ਤੁਹਾਡੇ ਸਾਹਮਣੇ ਹੀ ਆ।
ਦੋ ਮਿੰਟ ਚੁੱਪ ਰਹੋਗੇ ਤਾਂ ਹੀ ਉਹਨੂੰ ਹੋਸ਼ ਆਊਗੀ। ਚੁੱਪ ਤੇ ਤੁਸੀਂ ਹੋਣ ਨਹੀਂ ਡੀਆਂ, ਅੱਖਾਂ ਉਹਨੇ ਕੀ ਖੋਲਣੀਆਂ? ਸ਼ਾਂਤ ਰਹੋਗੀ ਫੇਰ ਅੱਖਾਂ ਖੁੱਲਣੀਆਂ।
ਆਏ ਆਏ ਮੰਮੀ, ਤੁਹਾਡੇ ਨਾਲ ਨਾ ਗੱਲ ਕਰਨੀ ਬੇਕਾਰ ਆ, ਤੁਹਾਡੇ 'ਚ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਚਲੋ ਦੀਦੀ ਉੱਠੋ,
ਦੱਸ ਹੋਰ ਇਨਸਾਨੀਅਤ ਕੀ ਕਰੀਏ ਦੱਸ।
ਦੀਦੀ ਉੱਠੋ।
ਦੀਦੀ।
ਆ ਵੇਖ ਲੈ ਇਹਦੇ ਪਖੰਡ, ਇਹ ਲੈ ਜਾਣ ਕੇ ਕਰਨ ਡਈ ਜੂਏ ਸਾਰੇ ਕੰਮ। ਚੰਗੀ ਭਲੀ ਸਿੱਧੀ ਹੋਈ, ਉਹ ਫੇਰ ਟੇਢੀ ਹੋ ਗਈ। ਚੰਗੀ ਭਲੀ ਸਿੱਧੀ ਹੋ ਕੇ ਤੁਰਨ ਲੱਗੀ, ਫੇਰ ਟੇਢੀ ਹੋ ਗਈ। ਵੇਖਿਆ ਵੀ ਸੱਸ ਅੱਗੇ ਬੈਠੀ ਆ, ਫੇਰ ਟੇਢੀ ਹੋ ਕੇ ਵਿਖਾਤਾ। ਦੱਸ ਹਾਏ ਰੱਬਾ, ਇਹਨੇ ਪਖੰਡ ਕਰਨਾ ਕੀ ਹੋਊਗਾ? ਕੁਛ ਨਹੀਂ ਹੋਣਾ ਇੰਨੇ ਪਖੰਡਾਂ ਨਾਲ, ਉਹੋ ਹੀ ਹੋਣਾ ਜਿਹੜਾ ਹੋਣਾ ਹੈ।
ਪਤਾ ਨਹੀਂ ਕੀ ਕੀ ਕਰਦੇ ਰਹਿੰਦੇ ਲੋਕੀ ਇਹਨਾਂ ਹਿਸਾਬ ਨਾਲ ਕੰਮ ਤੋਂ ਬਚਣ ਦੇ ਮਾਰੇ ਨਾ ਨਵੇਂ ਤੋਂ ਨਵਾਂ ਟਕਵਾਂਜ ਕਰਨਾ ਹੁੰਦਾ ਇਹਨਾਂ ਨੇ ਕੋਈ ਨਾ ਕੋਈ।
ਕੀ ਕੀ ਪਤਾ ਕੰਮ ਤੋਂ ਬਚਣ ਲਈ ਕਰਨ ਡਈ ਹੈ ਜਾਂ ਕੋਈ ਹੋਰ ਹੁਣ ਲੈਣੀ ਹੈ ਮਦਦ ਕਿਸੇ ਚੀਜ਼ ਦੀ, ਜਾਂ ਕੋਈ ਬਹਾਨਾ ਗਹਿਣੇ ਦਾ ਨਾਮ ਲੱਗ ਗਿਆ, ਕੀ ਪਤਾ ਕੀ ਦਿਮਾਗ 'ਚ ਉਹਦੇ ਪਲੈਨਿੰਗ ਚੱਲਣ ਡਈ ਹੈ। ਹੁਣ ਕੱਲ੍ਹ ਤੁਸੀਂ ਕਹਿੰਦੇ ਬੰਦਾ ਆਇਆ ਘਰ, ਠੀਕ ਹੈ ਨਾ, ਫਿਰ ਤੁਸੀਂ ਕਹਿੰਦੇ ਮੈਨੂੰ ਉਹਦੇ ਤੇ ਸ਼ੱਕ ਭਰਿਆ, ਇਹਨੇ ਭੇਜਿਆ ਕਿ ਤੇਰੇ ਸਹੁਰਿਆਂ ਨੇ ਭੇਜਿਆ, ਕਿਹਨੇ ਭੇਜਿਆ।
ਹਾਂ ਹੂੰ
ਉਹਨੂੰ ਹੁਣ ਪਲੈਨਿੰਗ 'ਚ ਲੱਗੀ ਹੈ ਕਿ ਮੇਰੇ ਵੱਲ ਧਿਆਨ ਦੂਜੇ ਪਾਸੇ ਆ ਜੇ, ਕੋਈ ਮੈਨੂੰ ਉਂਗਲ ਨਾ ਚੁੱਕੇ।
ਅੱਛਾ, ਬੜੀ ਬੜੀ ਪੋਲਿਟਿਕਸ ਖੇਡਦੀ ਐ, ਧਿਆਨ ਦੂਜੇ ਬੰਨੇ ਖੜਨ ਦੀ ਮਾਰੀ।
ਹਾਂ, ਕਿੰਨੇ ਸਾਲ ਹੋ ਗਏ ਸਮਝ ਨਹੀਂ ਪਾਏ, ਮੈਂ ਚੌਂ ਦਿਨਾਂ 'ਚ ਸਮਝ ਲਿਆ ਉਹਨੂੰ। ਹੈਂ, ਮੈਂ ਵੀ ਨਹੀਂ ਤੁਹਾਨੂੰ ਕਹਿੰਦੀ, ਭੋਲੇ ਬੜੇ ਹੈਗੇ ਤੁਸੀਂ, ਬਹੁਤ ਹੀ ਗਾਊ ਸਾਊ ਬੰਦਾ।
ਮੈਨੂੰ ਕੀ ਪਤਾ ਕੀ ਕਰਾਂ ਮੈਂ।
ਪਤਾ ਨਹੀਂ ਉਹਨੂੰ ਕਿੱਥੇ ਲੈ ਕੇ ਚੱਲ ਗਈ ਹੈ। ਬੰਦਾ ਪੁੱਛੇ ਤਾਂ ਫਰਿੱਜ 'ਚ ਲਿਮਕਾ ਪਈ ਸੀ, ਲੂਣ ਪਾਉਂਦੀ ਉਹਨੂੰ ਦੇ ਦਿੰਦੀ, ਕੀ ਪਤਾ ਬੀਪੀ ਬੂਪੀ ਘਟਿਆ ਹੁੰਦਾ। ਫਿਰ ਬੰਦਾ ਚਲੋ ਕੰਮ ਕਰਦੇ ਹੋ ਜਾਂਦਾ ਥੋੜਾ ਬਹੁਤਾ।
ਉਹ ਇੱਥੇ ਲੈ ਗਈ ਨੀ ਗਲੀ 'ਚ ਮੋੜ ਆਉਣਗੀਆਂ ਤੇ ਜਾਣਾ ਕਿੱਥੇ ਇਹਨਾਂ ਨੇ।
ਕੀ ਪਤਾ ਕੁਛ ਹੋਇਆ ਕਿ ਨਹੀਂ ਹੋਇਆ, ਨਹੀਂ ਪਤਾ ਹੈਗਾ, ਕੋਈ ਹਾਲ ਨਹੀਂ ਇਹਨਾਂ ਦਾ।
ਆ ਛੱਡ, ਮੈਂ ਨਹੀਂ ਪਰਵਾਹ ਕਰਦਾ ਇਹਨਾਂ ਦੀ, ਕਰੀ ਜਾਣ ਜੋ ਕਰਦੀ।
ਪਰ ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਤੁਸੀਂ ਨਹੀਂ ਉੱਠੇ,
ਉੱਠਾ ਕਿਉਂ ਰੋਜ਼ ਰੋਜ਼?
ਨਹੀਂ ਤੇ ਮੈਂ ਤੁਹਾਡੀ ਧੌਣ ਫੜ ਲੈਣੀ ਸੀ ਸੱਚੀ ਮੁੱਚੀ।
ਹੁਣ ਦੱਸੋ, ਤੁਸੀਂ ਉਸ ਦਿਨ ਕਿਹਾ ਨਾ ਮੈਨੂੰ ਕਰਵਾ ਚੌਥ ਦੇ ਦਿਨ, ਹੁਣ ਦੱਸ ਫੜਿਆ ਨਾ ਮੈਂ ਲਾਗੇ ਨਹੀਂ ਮੈਂ ਗਿਆ, ਮੈਨੂੰ ਪਤਾ ਰੋਜ਼ ਰੋਜ਼ ਦੇ ਚੱਲਦੇ ਨਹੀਂ ਇਹ ਕੰਮ ਡਰਾਮੇ।
ਨਾਲ ਕੰਮ ਵੀ ਤਾਂ ਸਹੀ ਨਹੀਂ ਨਾ ਕਰਨ ਦੀ, ਹਰਕਤਾਂ ਵੇਖੋ, ਕੋਈ ਇਹਨੂੰ ਮੌਕਾ ਨਹੀਂ ਮਿਲਦਾ ਤੇ ਹੋ ਜਾਂਦੀ ਮੇਰੇ ਖਿਲਾਫ, ਮਿੰਟ ਤੋਂ ਪਹਿਲਾਂ ਗੱਲਾਂ ਉਦਾਂ ਕਰਦੀ ਹੈ।
ਹੂੰ
ਪਰ ਮੈਨੂੰ ਲੱਗਾ ਸੀ ਕਿ ਸਿਮਰਤ ਨਾ ਉੱਤੋਂ ਉੱਤੋਂ ਹੈ, ਪਰ ਅੱਜ ਵੀ ਮੈਨੂੰ ਬੜੇ ਪਿਆਰ ਨਾਲ ਗੱਲ ਕਰਦੀ ਵੀ ਸੀ, ਮੈਨੂੰ ਨਹੀਂ ਬੋਲੀ ਕੁਛ ਵੀ।
ਅੱਛਾ,
ਇਹ ਮੇਰੇ ਨਾਲ ਬੜੇ ਤਰੀਕੇ ਨਾਲ ਚੱਲਦੀ ਵੀ ਹੈ। ਕਹਿੰਦੀ ਹੈ ਮੈਨੂੰ ਕਿ ਹਾਂ ਅਸੀਂ ਇਕੱਠਿਆਂ ਨੇ ਤੇ ਰਹਿਣਾ ਹੈ, ਤੇ ਉਹਦਾ ਹੁਣ ਪਤਾ ਨਹੀਂ ਇੱਥੇ ਰਹਿਣਾ ਕਿ ਨਹੀਂ ਰਹਿਣਾ ਹੈਗਾ, ਤੇ ਚੱਲ ਲੜ ਕੇ ਕੀ ਕਰਨਾ, ਇਕੱਠੇ ਮਿਲ ਜੁਲ ਕੇ ਰਹੀਏ। ਤੇ ਮੈਂ ਵੀ ਇਹੀ ਸੋਚਿਆ, ਮੈਂ ਕਿਹਾ ਚੱਲ ਠੀਕ ਹੈ, ਲੜਨਾ ਕਿਉਂ, ਮੈਂ ਆਪ ਨਹੀਂ ਚਾਹੁੰਦੀ ਘਰ 'ਚ ਲੜਾਈ ਹੋਵੇ, ਮੈਂ ਤੇ ਚਾਹੁੰਦੀ ਮਿਲ ਕੇ ਰਹੀਏ।
ਉਹਨੂੰ ਦੀਦਾ ਵੀ ਹੈ ਨਾ, ਅਕਲ ਆ ਗਈ ਨਹੀਂ ਹੈ ਨਾ
ਅਕਲ ਆ ਹੀ ਜਾਂਦੀ ਬੰਦੇ ਨੂੰ ਫਿਰ।
ਵੀ ਰਣਜੀਤ ਭਾਈ ਨੇ ਤੇ ਹੁਣ ਮੁੜਨਾ ਨਹੀਂ ਆ, ਵਿਆਹ ਤਾਂ ਹੋਣਾ ਹੋਣਾ ਵਾ ਤੇ ਰਹਿਣਾ ਤਾਂ ਪੈਣਾ ਹੀ ਇੱਥੇ ਹੀ ਆ, ਨਾਲ ਹੀ ਤੇ ਰਹਿਣਾ।
ਆਹ ਚਲੋ ਯਾਰ ਚੰਗੀ ਗੱਲ ਜੇ, ਘਰ ਦਾ ਕਲੇਸ਼ ਕੀ ਕਰਨਾ ਹੈਗਾ, ਮਿਲ ਜੁਲ ਕੇ ਰਹਿ ਲਾਂਗੇ ਤੇ ਕੀ ਜਾਂਦਾ ਵੈ।
ਆਹ ਫਾਇਦੇ ਚ ਰਹੂਗੀ ਰਹੂਗੀ ਤੇ।
ਆਹ ਠੀਕ ਹੈ।
ਆਲੋ ਦੀਦੀ, ਸਾੜਾ ਨਹੀਂ ਲਓ, ਬਹਿ ਜਾਓ। ਮੈਂ ਤੁਹਾਡੇ ਲਈ ਕੁਝ ਖਾਣ ਲਈ ਲੈ ਕੇ ਆਵਾਂ?
ਕੀ ਹੋਇਆ ਇਹਨੂੰ?
ਨਹੀਂ ਸਿੰਮੀ, ਬਹਿ ਜਾ।
ਕੁਛ ਨਹੀਂ ਹੋਇਆ, ਠੀਕ ਹੀ ਆ ਉਹ।
ਆਹੋ ਤੇ ਠੀਕ ਤਾਂ ਹੈਗੀ, ਤਾਈਓ ਤਾਂ ਮੈਂ ਕਿਹਾ ਕੋਈ ਗੋਲਾ ਨਹੀਂ ਵੱਜਾ ਇਹਨੂੰ, ਕੁਛ ਨਹੀਂ ਹੋਇਆ ਇਹਨੂੰ। ਉਹਨੂੰ ਕੀ ਹੋਇਆ?
ਤੁਹਾਨੂੰ ਇਹਦਾ ਕੀ ਮਤਲਬ? ਉਹ ਸਾਡੇ ਵੱਲੋਂ ਭਾਵੇਂ ਤੁਹਾਡੇ ਤੁਹਾਡੇ ਵੱਲੋਂ ਤਾਂ ਵੈਸੇ ਵੀ ਮਰੇ ਭਾਵੇਂ ਜਿਵੇਂ, ਤੁਹਾਨੂੰ ਕੋਈ ਕਿਸੇ ਦਾ ਮਤਲਬ ਨਹੀਂ ਹੈ। ਤੁਸੀਂ ਆਪਣਾ ਕੰਮ ਕਰੋ, ਮੈਂ ਆਪੇ ਸਾਂਭ ਲੂੰਗੀ ਇਹਨਾਂ ਨੂੰ।
ਨਹੀਂ, ਮੈਂ ਮੈਂ ਐਵੇਂ ਆ ਗਈ ਪੁੱਛਣ, ਜੇ ਕੁਛ ਹੋਇਆ ਸੀ ਤੇ ਤੂੰ ਗੋਲੀ ਫੜ ਕੇ ਕੋਈ ਦੇ ਦੇਣੀ, ਉਹ ਖੜਨ ਦੀ ਕੀ ਲੋੜ ਪਈ ਸੀ?
ਮੰਮੀ, ਜੇ ਤੁਹਾਨੂੰ ਇੰਨਾ ਪੁੱਛਣ ਦਾ ਹੁੰਦਾ ਨਾ, ਤੁਸੀਂ ਨਾਲ ਤੁਰਦੇ। ਹੈਗੀ ਤੇ ਤੁਹਾਡੀ ਇਸ ਘਰ ਦੀ ਨੂੰਹ ਹੀ ਹੈ ਨਾ, ਇਹ ਕਿਹੜੇ ਬਗਾਨੀ ਹੈ?
ਮੈਂ ਤੁਰਨ ਜੋਗੀ ਹੋਵਾਂ ਤਾਂ ਨਾ ਤੁਰੂੰਗੀ, ਮੈਂ ਨਹੀਂ ਤੁਰਨ ਜੋਗੀ।
ਵਾਹ, ਤੁਸੀਂ ਤੁਰਨ ਜੋਗੇ ਨਹੀਂ, ਤੁਹਾਡਾ ਮੁੰਡਾ ਤੇ ਤੁਰਨ ਜੋਗਾ ਸੀ ਨਾ।
ਆਹੋ।
ਉਹ ਜਿਹੜੀ ਨਾਲ ਲਈ ਉਹ ਵੀ ਤੁਰਨ ਜੋਗੀ ਸੀ, ਤੁਰ ਨਹੀਂ ਸਕਦੀ ਸੀ? ਉਹਦੇ ਮਗਰ ਤੁਸੀਂ ਏਡੀ ਦੂਰ ਤੱਕ ਜਾਂਦੇ ਜੇ, ਉਹ ਤਾਂ ਲੰਗੇ ਲੱਤੀ ਤੁਰੇ ਜਾਂਦੇ ਜਦੋਂ ਨੀ ਤੁਹਾਨੂੰ ਪਤਾ ਲੱਗਦਾ।
ਨਹੀਂ ਕਿੱਥੇ ਗਈ ਐਵੇਂ ਝੂਠ ਨਾ ਬੋਲੀ ਜਾ, ਕਿਹਦੇ ਉਹਦੇ ਮਗਰ ਗਈ ਮੈਂ? ਕੀ ਕਰਨ ਜਾਣਾ ਮੈਂ ਉਹਦੇ ਮਗਰ ਦੱਸੀ? ਉਹ ਵੀ ਘਰੋਂ ਕੱਲੀ ਜਾਂਦੀ ਆ, ਮੈਂ ਨੀ ਜਾਂਦੀ ਕਿਸੇ ਦੇ ਮਗਰ। ਆਪਣੇ ਕੋਲ ਮੇਰੇ ਕੋਲ ਤੁਰਿਆ ਨਾ ਜਾਵੇ ਤੇ ਮੈਂ ਤੁਹਾਡੇ ਮਗਰ ਤੁਰੀ ਫਿਰਾਂ। ਜੇ ਜਾਣਾ ਤਾਂ ਮੈਂ ਉਦੋਂ ਨਾ ਜਾਂਦੀ।
ਮੰਮੀ ਜੀ, ਮੈਂ ਸੋਚਦੀ ਸੀ ਕਿ ਮੈਂ ਤੁਹਾਡੇ ਘਰ 'ਚ ਇੰਨੇ ਸਾਲ ਗੁਜ਼ਾਰੇ ਆ, ਤੁਹਾਨੂੰ ਥੋੜਾ ਬਹੁਤਾ ਮੇਰਾ ਦੁੱਖ ਦਰਦ ਹੋਊਗਾ, ਪਰ ਨਹੀਂ, ਅੱਜ ਮੈਂ ਤੁਹਾਡਾ ਸਾਰਿਆਂ ਦਾ ਜੋ ਰੂਪ ਵੇਖਿਆ ਹੈ ਨਾ, ਮੈਂ ਕਹਿੰਦੀ ਕੋਈ ਵੈਰੀ ਦੁਸ਼ਮਣ ਵੀ ਇਦਾਂ ਬਿਮਾਰ ਹੋਵੇ ਨਾ, ਬੰਦੇ ਨੂੰ ਉਹਦੇ ਤੇ ਤਰਸ ਆ ਜਾਂਦਾ ਵਾ ਕਿ ਨਹੀਂ, ਇਹਨੂੰ ਕੁਝ ਹੋ ਨਾ ਜਾਵੇ, ਇਹਨੂੰ ਡਾਕਟਰ ਕੋਲ ਲੈ ਕੇ ਜਾਈਏ। ਪਰ ਤੁਸੀਂ ਤੁਸੀਂ ਇੰਨਾ ਥੱਲੇ ਡਿੱਗ ਪੋਗੇ, ਮੰਮੀ, ਮੈਂ ਸੋਚ ਵੀ ਨਹੀਂ ਸਕਦੀ। ਅਕਸਰ ਮੈਂ ਤੁਹਾਡੀ ਘਰ ਦੀ ਨੂੰਹ ਆ ਮੰਮੀ, ਜਦ ਅੰਜੂ ਦਾ ਸਿਰ ਪੀੜ ਵੀ ਹੁੰਦਾ ਵਾ ਤੇ ਰਣਜੀਤ ਉਸ ਵੇਲੇ ਬਾਈਕ ਕੱਢਦੇ ਆ ਜਾਂ ਗੱਡੀ ਕੱਢਦੇ ਆ ਕਿ ਆ ਅੰਜੂ, ਤੈਨੂੰ ਮੈਂ ਨਾਲ ਲੈ ਕੇ ਜਾਣਾ ਵਾ, ਤੈਨੂੰ ਕੁਛ ਹੋ ਨਾ ਜਾਵੇ। ਮੈਂ ਰਣਜੀਤ ਦੀ ਕੁਛ ਨਹੀਂ ਲੱਗਦੀ ਮੰਮੀ, ਮੈਂ ਤੁਹਾਡੀ ਕੁਝ ਨਹੀਂ ਲੱਗਦੀ। ਤੁਸੀਂ ਮੈਂ ਸੋਚਿਆ ਸੀ,
ਕਿੰਨਾ
ਲੱਗਦੀ ਹੈ ਤੇ ਮੈਂ ਤੈਨੂੰ ਪੁੱਛਿਆ ਸੀ ਕੀ ਹੋਇਆ, ਇਹਨੂੰ ਪਾਣੀ ਪਿਆ ਕੇ ਲੰਮੀ ਪਾ ਦੇ, ਇਹਨੇ ਆਪੇ ਠੀਕ ਹੋ ਜਾਣਾ। ਕਿਸੇ ਵੇਲੇ ਬੰਦਾ ਕੰਮ ਕਰਦਾ ਕਰਦਾ ਸਿਰ ਚੱਕਰ ਦੇ ਜਾਂਦਾ, ਤਾਂ ਹੀ ਕਿਹਾ ਸੀ ਲੰਮੇ ਪਾ ਦੇ, ਹੋਰ ਐਵੇਂ ਥੋੜੀ ਤਾਂ ਬੈਠੀ ਪੁੱਛੀ ਜਾਨੀ ਆ। ਮੈਂ ਭੱਜ ਕੇ ਕੁਛ ਕਰਨਾ ਹੁੰਦਾ ਤਾਂ ਕਰ ਦਿੰਦੀ।
ਲੰਮੇ ਪਿਆ ਪਿਆ। ਅੱਛਾ, ਲੰਮੇ ਪਿਆ ਪਾ ਬੰਦਾ ਭਾਵੇਂ ਅੰਦਰ ਮਰ ਜੇ, ਤੁਸੀਂ ਬਾਹਰ ਬਸ ਕਿਉਂਕਿ ਕੋਈ ਨਾ ਅੰਦਰ ਗੋਲੀ ਦੇ ਕੇ ਹੀ ਭਾਇਆ ਉਹਨੂੰ।
ਨਹੀਂ, ਮੇਰੇ ਸਾਹਮਣੇ ਬੈਠੀ ਤੇ ਅੰਦਰ ਕਿਸ ਤਰ੍ਹਾਂ ਲੰਮੇ ਪਿਆ? ਮੈਂ ਲਾਗੇ ਲੰਮੀ ਪਈ ਆ, ਮੈਂ ਕਿਹਾ ਅੰਦਰ ਪਈ ਸਾਂ, ਮੈਨੂੰ ਸਭ ਕੁਝ ਦਿਸਣ ਡਿਆ ਸੀ।
ਲੰਮੇ ਪਈ ਇੱਥੇ। ਜਾਓ ਤੁਸੀਂ ਜਾ ਕੇ ਆਪਣਾ ਕੰਮ ਕਰੋ। ਦੀਦੀ, ਤੁਸੀਂ ਲੇਟੋ, ਤੁਸੀਂ ਰਮਾਨ ਕਰੋ।
ਮੈਂ ਤਾਂ ਸੋਚ ਵੀ ਨਹੀਂ ਸਕਦੀ, ਜਿਹੜੀ ਸੱਸ ਨੇ ਮੇਰੇ ਤੋਂ ਉਸ ਟਾਈਮ ਪਾਣੀ ਵਾਰ ਕੇ ਪੀਤਾ, ਅੱਜ ਉਹ ਮੈਨੂੰ ਮਰਦਿਆਂ ਵੇਖ ਕੇ ਵੀ ਕਹਿੰਦੀ ਪਈ ਹੈ ਕਿ ਡਰਾਮੇ ਕਰਦੀ ਪਈ ਹੈ।
ਨਾ ਮੈਂ ਤੇਰਾ ਕਿਹੜਾ ਗਲਾ ਘੁੱਟ ਦਿੱਤਾ ਸੀ? ਮੈਂ ਵੀ ਤਾਂ ਤੈਨੂੰ ਆਨੀ ਹੈ ਇਹਨੂੰ ਲੰਮਿਆ ਪਾ, ਆਪੇ ਠੀਕ ਹੋ ਜਾਊਗੀ। ਤੁਸੀਂ ਉਲਟਾ ਹੀ ਬੋਲਦੀਆਂ ਜੇਗੀਆਂ ਦੋਵੇਂ ਭੈਣਾਂ, ਇੱਕ ਚ ਪਤਾ ਰੱਸੀ ਵਗ ਜਾਂਦੀਆਂ ਨੇ ਦੋਵੇਂ ਭੈਣਾਂ, ਟਕ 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 ਲਾ ਕੇ।
ਬਸ ਗਲੇ ਘੁੱਟ ਸੁਣ ਲਿਆ ਜੇ?
ਕੋਈ ਵੀ ਸਿਆਣਪ ਵਾਲੀ ਗੱਲ ਕਰ ਲਿਆ ਕਰੋ ਦੋਵਾਂ ਚੋਂ। ਅਸੀਂ ਤੈਨੂੰ ਮਾੜੇ ਹੀ ਨਜ਼ਰ ਆਉਂਦੇ ਸਾਡਾ।
ਜਾਓ ਤੁਸੀਂ ਜਾ ਕੇ ਆਪਣਾ ਕੰਮ ਕਰੋ।
ਤੇ ਮੈਂ ਅਸੀਂ ਤਾਂ ਜਾਣਾ ਹੀ, ਅਸੀਂ ਕੀ ਕਰਨਾ ਫਿਰ? ਤੂੰ ਹੈਗੀ ਜੂੰ, ਤੂੰ ਵੇਖ ਲੈ ਸਭ ਕੁਝ।
ਸਾਂਭ ਲਾਂਗੇ ਤੇ।
ਵੇ ਸਾਂਭ ਫਿਰ ਕੇ।
ਦੀਦੀ, ਤੁਸੀਂ ਟੈਨਸ਼ਨ ਨਾ ਲਓ, ਜ਼ਿਆਦਾ ਸਟ੍ਰੈਸ ਨਹੀਂ ਦਿਮਾਗ ਤੇ ਲੈਣਾ। ਤੁਹਾਨੂੰ ਡਾਕਟਰ ਨੇ ਕਿਹਾ ਨਾ ਜ਼ਿਆਦਾ ਨਹੀਂ ਸੋਚਣਾ। ਮੈਂ ਤੁਹਾਡੇ ਲਈ ਕੁਝ ਖਾਣ ਲਈ ਲੈ ਕੇ ਆਉਂਦੀ, ਤੁਸੀਂ ਖਾਣਾ ਤੇ ਰੈਸਟ ਕਰੋ, ਠੀਕ ਹੈ? ਤੇ ਮੇਰੀ ਗੱਲ ਸੁਣੋ, ਕੰਮ ਕੋਈ ਵੀ ਨਹੀਂ ਹੁਣ ਘਰ ਦਾ ਕਰਨਾ, ਠੀਕ ਹੈ?
ਸਿਮਰਤ,
ਮੈਂ ਕਰਿਆ ਕਰੂੰਗੀ ਜਾਂ ਉਹਨੂੰ ਡਾਇਆ ਕਰਾਂਗੇ ਦੂਜੀ ਨੂੰ।
ਮੈਨੂੰ ਸਮਝ ਨਹੀਂ ਆਉਂਦੀ ਪਈ ਮੈਂ ਇਹਨਾਂ ਨੂੰ ਕਿਵੇਂ ਦੱਸਾਂ ਸਾਰਾ ਕੁਝ।
ਕੋਈ ਨਾ, ਸਹੀ ਟਾਈਮ ਆਉਣ ਤੇ ਦੱਸ ਦਾਂਗੇ। ਤੁਸੀਂ ਨਾ ਜੇ ਕੋਈ ਗੱਲ ਨਾ ਕਰੋ, ਤੁਸੀਂ ਨਾ ਸੋਚੋ ਨਾ। ਤੁਹਾਨੂੰ ਡਾਕਟਰ ਨੇ ਕਿਹਾ ਨਾ ਜ਼ਿਆਦਾ ਟੈਨਸ਼ਨ ਨਹੀਂ ਦਿਮਾਗ ਤੇ ਲੈਣੀ, ਠੀਕ ਆ? ਇਸ ਕਰਕੇ ਤੁਸੀਂ ਬੈਠੋ, ਮੈਂ ਤੁਹਾਡੇ ਲਈ ਕੁਝ ਲੈ ਕੇ ਆਉਂਦੀ, ਰੈਸਟ ਕਰੋ।
ਸਿਮਰਤ, ਅੱਜ ਤੂੰ ਨਾ ਨਾ ਹੁੰਦੀ ਤੇ ਬਾਊ ਕੁਝ ਵੀ ਹੋ ਸਕਦਾ ਸੀ ਮੇਰੇ ਨਾਲ। ਮੈਂ ਤੇ ਮੈਨੂੰ ਕੁਝ ਪਤਾ ਨਹੀਂ ਸੀ।
ਓਹੋ ਦੀਦੀ, ਜਿੰਨਾ ਚਿਰ ਮੈਂ ਤੁਹਾਡੇ ਨਾਲ ਆ, ਤੁਹਾਨੂੰ ਕਿੱਦਾਂ ਕੁਝ ਹੋ ਜਾਊਗਾ? ਮੈਂ ਤੁਹਾਡੇ ਨਾਲ ਖਲੋਤੀ ਨਾ।
ਮੇਰੀ ਨਿੱਕੀ ਜਿਹੀ ਭੈਣ ਨੇ ਅੱਜ ਮੇਰੇ ਵਾਸਤੇ ਇੰਨਾ ਅਹਿਸਾਨ ਕੀਤਾ ਹੈ ਨਾ, ਜਿਹੜਾ ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ।
ਲੈ ਦੀਦੀ, ਇਹ 'ਚ ਅਹਿਸਾਨ ਵਾਲੀ ਕਿਹੜੀ ਗੱਲ ਆ ਦੱਸ? ਮੈਂ ਤੁਹਾਡੀ ਭੈਣ ਆ, ਮੈਨੂੰ ਤੁਹਾਡਾ ਦੁੱਖ ਆ। ਤੁਹਾਨੂੰ ਕੁਝ ਵੀ ਹੋਵੇ ਨਾ, ਉਹਦੇ ਅੱਗੇ ਮੈਂ ਢਾਲ ਬਣ ਕੇ ਖੜੂੰਗੀ। ਤੁਹਾਨੂੰ ਵੀ ਪਤਾ ਇਸ ਗੱਲ ਦਾ।
ਸਿਮਰਤ, ਇਹ ਸੋਚ ਵੀ ਨਹੀਂ ਸਕਦੇ ਆ ਕੁਛ।
ਹਾਂ ਦੀਦੀ, ਜੇ ਇਹਨਾਂ ਨੂੰ ਪਤਾ ਲੱਗ ਗਿਆ ਮੇਰਾ ਕੀ, ਦਲਜੀਤ ਭਾਜੀ ਨੂੰ ਵੀ। ਨਹੀਂ ਨਹੀਂ,
ਚੱਲ ਚੁੱਪ ਕਰ,
ਚਲੋ ਕੋਈ ਨਾ, ਕੀ ਕਰਨਾ ਅੱਗੇ।
ਵੇਖਦੇ ਆ।
ਤੁਸੀਂ ਨਾ ਰੈਸਟ ਕਰੋ, ਮੈਂ ਤੁਹਾਡੇ ਲਈ ਕੁਝ ਖਾਣ ਲਈ ਲੈ ਕੇ ਆਉਂਦੀ, ਠੀਕ ਹੈ? ਓਕੇ।